ਬਾਸਮਤੀ ਲੱਗਦੀ ਸੀ ਉਦੋਂ, ਦੂਜਾ ਝੋਨਾ ਲੱਗ ਰਿਹਾ ਸੀ। ਇੱਥੇ ਨਾ ਆਪਣੇ ਕਿਸੇ ਦੇ ਬੋਰ ਫਸ ਗਿਆ, ਮੋਗੇ ਜ਼ਿਲ੍ਹੇ ਦੀ ਗੱਲ ਆ ਇਹ, ਨੇੜੇ ਹੀ ਪਿੰਡ ਆ ਆਪਣੇ। ਅਸੀਂ ਵੀ ਉਹ ਘਰੇ ਕੰਮ ਕਰਦੇ ਸੀਗੇ ਤੇ ਬੋਰ ਨਾ ਉਹਨਾਂ ਦੇ ਫਸ ਗਿਆ ਤੇ ਉਹਨਾਂ ਨੇ ਬਾਈ ਜੀ ਚਲੋ ਬੰਦੇ ਸੱਦ ਲਏ, ਵੀ ਆ ਕੇ ਕੱਢਣ ਲੱਗ ਪਏ ਉਹ। ਉਹ ਜਦੋਂ ਮਾੜਾ ਮੋਟਾ ਉਹਨਾਂ ਨੇ ਵੇਖਿਆ ਆਪਦਾ ਟਰਾਈ ਕਰਕੇ, ਹੁਣ ਘਰ ਵਾਲੇ ਵੀ ਕੋਲੇ ਖੜੇ ਜਿਨ੍ਹਾਂ ਦੇ ਬੋਰ ਫਸੇ, ਉਹਨਾਂ ਦੇ ਕੁੜੀਆਂ ਸੀਗੀਆਂ ਦੋ, ਤੇ ਕੁੜੀਆਂ ਹੀ ਵਿਆਹੁਣ ਵਾਲੀਆਂ, ਕੁਆਰੀਆਂ ਕੁੜੀਆਂ। ਉਹ ਗੱਲ ਪੰਜਾਬੀ ਸਾਲੀ ਭਾਸ਼ਾ ਵੀ ਇਹ ਪੁੱਠੀ ਪੈ ਜਾਂਦੀ ਹੈ ਨਾ, ਜੇ ਗੱਲ ਕੁਛ ਵੀ ਕਹਿ ਲਾ ਉਹ ਦੋ ਮੀਨਿੰਗ ਨਿਕਲਦੇ ਉਹਦੇ। ਉਹਨਾਂ ਉਹਨਾਂ ਦੀਆਂ ਕੁੜੀਆਂ ਕੋਲੇ ਖੜੀਆਂ ਤੇ ਉਹ ਆਂਹਦੇ ਹਾਂ ਵੀ ਮਿਸਤਰੀ ਕੀ ਬਣਿਆ। ਹੁਣ ਮਿਸਤਰੀ ਮਾਝੇ ਦਾ ਭਾਊ ਇੱਥੇ ਰਹਿੰਦਾ ਹੀ, ਮਿਸਤਰੀ ਵੀ ਇੱਥੇ ਆ, ਤੈਨੂੰ ਵਿਖਾ ਵੀ ਤੂੰ ਕਿਤੇ ਲੰਘਿਆ ਟੱਪਿਆ ਦਾ। ਉਹ ਜਦੋਂ ਮਿਸਤਰੀ ਉਹਨਾਂ ਦੇ ਆ ਵੀ ਮਿਸਤਰੀ ਕੀ ਬਣੂ, ਉਹ ਮਿਸਤਰੀ ਉਹਨਾਂ ਦੀ ਕੁੜੀ ਵੱਲ ਵੇਖ ਕੇ ਕਹਿੰਦਾ ਕਹਿੰਦਾ ਇਹ ਤਾਂ ਬਾਈ ਫਿਰ ਨਾਲ ਪਾਉਣੀ ਪਊਗੀ। ਉਹ ਆਂਹਦੇ ਕਿਵੇਂ? ਕਹਿੰਦਾ ਇਹ ਤਾਂ ਬਾਈ ਫਿਰ ਨਾਲ ਪਾਉਣੀ ਪਊਗੀ। ਉਹਨਾਂ ਨੇ ਮੱਝਾਂ ਦੇ ਸੰਗਲ ਲਾ ਲਏ ਭਰਾਵਾ, ਵਿੱਚੇ ਮਿਸਤਰੀ ਵਿੱਚੇ ਮਿਸਤਰੀ ਦਾ ਚੇਲਾ ਭਰਾਵਾ, ਝੋਨੇ ਲੱਗੇ ਲੱਗੇ ਤੇ ਮਿਸਤਰੀ ਆਏ ਜਾਵੇ ਜਿਵੇਂ ਕਲੇਲ ਚ ਪਾ ਕੇ ਛੱਡਿਆ ਹੁੰਦਾ। ਉਹ ਕੁੱਟੇ ਉਹਨਾਂ ਨੇ।